ਇੱਕ ਮਾਂ ਆਪਣੀ 6 ਮਹੀਨਿਆਂ ਦੀ ਬੱਚੀ ਨੂੰ ਦੁੱਧ ਪਿਆ ਰਹੀ ਸੀ। ਦੁੱਧ ਪੀਂਦੇ ਪੀਂਦੇ ਬੱਚੀ ਸੌਂ ਜਾਂਦੀ ਹੈ ਤੇ ਮਾਂ ਉਸ ਨੂੰ ਮੰਜੇ ਦੇ ਉੱਤੇ ਪਾ ਕੇ ਘਰੋਂ ਬਾਹਰ ਕਿਸੇ ਕੰਮ ਚਲੀ ਜਾਂਦੀ ਹੈ। ਥੋੜ੍ਹੇ ਸਮੇਂ ਬਾਅਦ ਜਦੋਂ ਮਾਂ ਘਰ ਵਾਪਸ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਬੱਚੀ ਉੱਥੇ ਨਹੀਂ ਸੀ। ਇਹ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਬੱਚੀ ਗਈ ਤਾਂ ਗਈ ਕਿੱਥੇ। ਉਹ ਸਾਰਾ ਘਰ ਦੇਖਦੀ ਹੈ, ਪਰ ਬੱਚੀ ਦਾ ਕੋਈ ਪਤਾ ਨਹੀਂ ਸੀ। ਫਿਰ ਆਂਢ ਗੁਆਂਢ ਦੇ ਵਿੱਚ ਦੇਖਿਆ ਜਾਂਦਾ, ਪਰ ਬੱਚੀ ਕਿਤੇ ਨਹੀਂ ਮਿਲੀ। ਫਿਰ ਪਿੰਡ ਦੇ ਵਿੱਚ ਇਹ ਗੱਲ ਅੱਗ ਵਾਂਗ ਫੈਲ ਜਾਂਦੀ ਹੈ ਕਿ 6 ਮਹੀਨਿਆਂ ਦੀ ਬੱਚੀ ਘਰ ਵਿੱਚੋਂ ਗਾਇਬ ਹੋ ਗਈ, ਪਰ ਕਿਸੇ ਨੂੰ ਵੀ ਉਸ ਬੱਚੀ ਬਾਰੇ ਨਹੀਂ ਪਤਾ ਸੀ। ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਪੁਲਿਸ ਤਫਤੀਸ਼ ਕਰਦੀ ਹੈ। ਤਫਤੀਸ਼ ਕਰਨ ਤੋਂ ਬਾਅਦ ਪੁਲਿਸ ਕਾਤਲ ਤੱਕ ਪਹੁੰਚਦੀ ਹੈ। ਇਹ ਕਾਤਲ ਐਦਾਂ ਦਾ ਕਾਤਲ ਸੀ ਜਿਸ ਉੱਤੇ ਕਿਸੇ ਨੂੰ ਵੀ ਯਕੀਨ ਨਹੀਂ ਆ ਸਕਦਾ ਕਿ ਇਹ ਐਦਾਂ ਕਰ ਸਕਦਾ ਹੈ। ਪਰ ਉਸ ਕਾਤਲ ਦਾ ਇਹ ਪਹਿਲਾ ਕਤਲ ਨਹੀਂ ਸੀ, ਉਸ ਕਾਤਲ ਦਾ ਇਹ ਤੀਜਾ ਕਤਲ ਸੀ ਤੇ ਲੋਕ ਹੈਰਾਨ ਸੀ ਕਿ ਇਹ ਐਦਾਂ ਕਿਵੇਂ ਕਰ ਸਕਦਾ ਹੈ। ਤੁਸੀਂ ਵੀ ਜਦੋਂ ਇਹ ਸਾਰੀ ਕਹਾਣੀ ਸੁਣੋਗੇ, ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਇਹ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੱਚੀ ਘਟਨਾ Bihar ਦੇ ਬੇਗੂਸਰਾਇਆ ਦੇ ਅਧੀਨ ਪੈਂਦੇ ਇੱਕ ਪਿੰਡ ਮੁਸਹਰੀ ਦੀ। ਮੁਸਹਰੀ ਦੇ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਪਤੀ ਮਜ਼ਦੂਰੀ ਕਰਦਾ ਸੀ, ਪਤਨੀ ਘਰ ਦਾ ਕੰਮ ਕਰਦੀ ਸੀ। ਉਹਨਾਂ ਦੇ ਦੋ ਬੱਚੇ ਹੁੰਦੇ ਨੇ, ਇੱਕ ਕੁੜੀ ਤੇ ਇੱਕ ਮੁੰਡਾ। ਮੁੰਡੇ ਦਾ ਨਾਂ ਅਮਰਜੀਤ ਸਾਦਾ ਹੁੰਦਾ ਹੈ। ਇਸ ਦਾ ਜਨਮ 1998 ਦੇ ਵਿੱਚ ਹੁੰਦਾ ਹੈ। ਹੁਣ ਚਲਦੇ ਚਲਦੇ 2006 ਆ ਜਾਂਦਾ ਹੈ ਤਾਂ ਪਿੰਡ ਦੇ ਵਿੱਚ ਇੱਕ ਘਟਨਾ ਹੁੰਦੀ ਹੈ। ਇਸ ਮੁੰਡੇ ਦੇ ਚਾਚੇ ਦਾ ਘਰ ਇਹਨਾਂ ਦੇ ਨਜ਼ਦੀਕ ਹੀ ਸੀ। ਚਾਚਾ ਇੱਕ ਸਾਲ ਪਹਿਲਾਂ ਪਿਤਾ ਬਣਿਆ ਸੀ ਤਾਂ ਇਹ ਅਮਰਜੀਤ ਉਸ ਦੇ ਘਰ ਜਾਂਦਾ ਹੈ ਤੇ ਉਸ ਦੇ ਬੱਚੇ ਦੇ ਨਾਲ ਖੇਡਣ ਲੱਗਦਾ ਹੈ। ਚਾਚੇ ਨੂੰ ਕੋਈ ਕੰਮ ਪੈ ਜਾਂਦਾ ਹੈ, ਉਹ ਘਰੋਂ ਬਾਹਰ ਚਲਿਆ ਜਾਂਦਾ ਹੈ। ਪਰ ਜਦੋਂ ਅਮਰਜੀਤ ਦਾ ਚਾਚਾ ਘਰ ਆਉਂਦਾ ਹੈ ਤਾਂ ਉਹ ਦੇਖਦਾ ਕਿ ਉਸ ਦਾ ਬੱਚਾ ਖੂਨ ਨਾਲ ਲੱਥ-ਪੱਥ ਪਿਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਹੁਣ ਚਾਚਾ ਸੋਚਦਾ ਹੈ ਕਿ ਇਸ ਕੋਲ ਤਾਂ ਅਮਰਜੀਤ ਸੀ, ਅਮਰਜੀਤ ਇਸ ਨਾਲ ਖੇਡ ਰਿਹਾ ਸੀ, ਜ਼ਰੂਰ ਉਸਨੇ ਹੀ ਕੁਝ ਕੀਤਾ ਹੋਊ। ਚਾਚਾ ਅਮਰਜੀਤ ਕੋਲ ਜਾਂਦਾ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਤੂੰ ਮੇਰੇ ਬੱਚੇ ਨਾਲ ਕੀ ਕੀਤਾ? ਤਾਂ ਇਹ ਅੱਗੋਂ ਹੱਸਣ ਲੱਗਦਾ ਹੈ ਚਾਚਾ ਫੇਰ ਪੁੱਛਦਾ ਹੈ, ਇਹ ਫੇਰ ਹੱਸਣ ਲੱਗਦਾ ਹੈ ਤੇ ਚਾਚਾ ਇਸ ਨੂੰ ਕੁੱਟਣ ਲੱਗਦਾ ਹੈ। ਕੁੱਟ ਕੇ ਥੱਕ ਜਾਂਦਾ ਹੈ। ਇਹ ਗੱਲ ਪੁਲਿਸ ਤੱਕ ਨਹੀਂ ਪਹੁੰਚਦੀ ਕਿਉਂਕਿ ਇਹ ਘਰ ਦਾ ਹੀ ਮਾਮਲਾ ਹੁੰਦਾ ਹੈ। ਇਸ ਘਟਨਾ ਤੋਂ ਬਾਅਦ 6 ਮਹੀਨਿਆਂ ਬਾਅਦ ਇੱਕ ਹੋਰ ਘਟਨਾ ਘਟਦੀ ਹੈ। ਅਮਰਜੀਤ ਦਾ ਪਿਤਾ ਘਰੋਂ ਬਾਹਰ ਮਜ਼ਦੂਰੀ ਕਰਨ ਗਿਆ ਹੁੰਦਾ ਹੈ ਤੇ ਮਾਂ ਘਰ ਦੇ ਅੰਦਰ ਕੰਮ ਕਰ ਰਹੀ ਹੁੰਦੀ ਹੈ। ਅਮਰਜੀਤ ਆਪਣੀ ਭੈਣ ਨਾਲ ਬਾਹਰ ਖੇਡ ਰਿਹਾ ਹੁੰਦਾ ਹੈ। ਖੇਡਦੇ ਖੇਡਦੇ ਘਰ ਦੇ ਅੰਦਰ ਮਾਂ ਨੂੰ ਇੱਕ ਚੀਕ ਸੁਣਾਈ ਦਿੰਦੀ ਹੈ ਤੇ ਮਾਂ ਭੱਜ ਕੇ ਬਾਹਰ ਆਉਂਦੀ ਹੈ। ਜਦੋਂ ਦੇਖਦੀ ਹੈ ਉਸ ਦੀ ਬੇਟੀ ਖੂਨ ਨਾਲ ਲੱਥਪੱਥ ਹੋਈ ਪਈ ਹੁੰਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਮਾਂ ਸਮਝ ਜਾਂਦੀ ਹੈ ਕਿ ਇਸ ਦੀ ਹੱਤਿਆ ਅਮਰਜੀਤ ਨੇ ਕੀਤੀ ਹੈ। ਉਸ ਨੇ ਇਸ ਦੇ ਸਿਰ ਉੱਤੇ ਪੱਥਰ ਮਾਰ ਕੇ ਇਸ ਦਾ ਕਤਲ ਕਰ ਦਿੱਤਾ ਸੀ। ਫਿਰ ਪਿਤਾ ਨੂੰ ਵੀ ਖਬਰ ਕੀਤੀ ਜਾਂਦੀ ਹੈ। ਉਹ ਜਦ ਘਰੇ ਆਉਂਦਾ ਹੈ ਤਾਂ ਉਸ ਨੂੰ ਵੀ ਦੱਸਿਆ ਜਾਂਦਾ ਕਿ ਅਮਰਜੀਤ ਨੇ ਆਪਣੀ ਭੈਣ ਦੀ ਹੱਤਿਆ ਕਰ ਦਿੱਤੀ। ਫਿਰ ਉਹ ਅਮਰਜੀਤ ਨੂੰ ਕੁੱਟਦਾ ਹੈ, ਕੁੱਟ ਕੇ ਥੱਕ ਜਾਂਦਾ ਹੈ, ਫਿਰ ਸ਼ਾਂਤ ਹੋ ਕੇ ਬਹਿ ਜਾਂਦਾ ਹੈ। ਪਰ ਇਹ ਮਾਮਲਾ ਪੁਲਿਸ ਤੱਕ ਨਹੀਂ ਜਾਂਦਾ ਕਿਉਂਕਿ ਇਹ ਘਰ ਦਾ ਮਾਮਲਾ ਸੀ। ਉਹਨਾਂ ਨੂੰ ਇਹ ਲੱਗਿਆ ਕਿ ਸਾਡੀ ਬੱਚੀ ਦੀ ਤਾਂ ਮੌਤ ਹੋ ਹੀ ਗਈ, ਹੁਣ ਅਸੀਂ ਆਪਣੇ ਬੱਚੇ ਨੂੰ, ਮੁੰਡੇ ਨੂੰ ਨਹੀਂ ਖੋਣਾ ਚਾਹੁੰਦੇ। ਸਮਾਂ ਲੰਘਦਾ ਹੈ, ਤਕਰੀਬਨ 3 ਮਹੀਨਿਆਂ ਦਾ ਸਮਾਂ ਲੰਘ ਜਾਂਦਾ ਹੈ। ਇੱਕ ਮਾਂ ਆਪਣੀ 6 ਮਹੀਨਿਆਂ ਦੀ ਬੱਚੀ ਨੂੰ ਘਰ ਵਿੱਚ ਦੁੱਧ ਪਿਲਾ ਰਹੀ ਸੀ। ਦੁੱਧ ਪੀਂਦੇ ਪੀਂਦੇ ਬੱਚੀ ਸੌਂ ਜਾਂਦੀ ਹੈ। ਮਾਂ ਉਸ ਨੂੰ ਮੰਜੇ ਦੇ ਉੱਤੇ ਪਾ ਕੇ ਆਪ ਘਰ ਤੋਂ ਬਾਹਰ ਕਿਸੇ ਕੰਮ ਚਲੀ ਜਾਂਦੀ ਹੈ। ਜਦੋਂ ਮਾਂ ਘਰੇ ਵਾਪਸ ਆਉਂਦੀ ਹੈ ਤਾਂ ਬੱਚੀ ਉੱਥੇ ਨਹੀਂ ਸੀ। ਮਾਂ ਇੱਧਰ ਉੱਧਰ ਬੱਚੀ ਨੂੰ ਤਲਾਸ਼ ਕਰਦੀ ਹੈ, ਪਰ ਬੱਚੀ ਦਾ ਕੋਈ ਪਤਾ ਨਹੀਂ ਲੱਗਦਾ। ਸਾਰੇ ਪਿੰਡ ਵਿੱਚ ਪਤਾ ਕੀਤਾ ਜਾਂਦਾ, ਪਰ ਬੱਚੀ ਦਾ ਕੁਝ ਵੀ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਪੁਲਿਸ ਨੂੰ ਖਬਰ ਕੀਤੀ ਜਾਂਦੀ ਹੈ। ਪੁਲਿਸ ਆਉਂਦੀ ਹੈ। ਪੁਲਿਸ ਉਸ ਪਰਿਵਾਰ ਨੂੰ ਪੁੱਛਦੀ ਹੈ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ ਜਾਂ ਤੁਹਾਡਾ ਕਿਸੇ ਨਾਲ ਕੋਈ ਝਗੜਾ ਹੋਇਆ? ਤਾਂ ਪਰਿਵਾਰ ਕਹਿੰਦਾ ਕਿ ਸਾਡਾ ਕਿਸੇ ਨਾਲ ਕੋਈ ਵੀ ਝਗੜਾ ਨਹੀਂ ਹੋਇਆ। ਤਾਂ ਫਿਰ ਉਸ ਔਰਤ ਤੋਂ ਪੁੱਛਿਆ ਜਾਂਦਾ ਕਿ ਤੂੰ ਆਪਣੇ ਘਰ ਦੇ ਨੇੜੇ ਤੇੜੇ ਉਸ ਵੇਲੇ ਕਿਸੇ ਨੂੰ ਦੇਖਿਆ ਸੀ? ਤਾਂ ਔਰਤ ਕਹਿੰਦੀ ਹੈ ਕਿ ਹਾਂ, ਉਸ ਸਮੇਂ ਸਾਡੇ ਘਰ ਦੇ ਕੋਲ ਅਮਰਜੀਤ ਖੇਡ ਰਿਹਾ ਸੀ। ਤਾਂ ਅਮਰਜੀਤ ਸਾਦਾ ਨੂੰ ਪੁਲਿਸ ਫੜਦੀ ਹੈ ਤੇ ਉਸ ਤੋਂ ਪੁੱਛਦੀ ਹੈ, ਗੁੜੀਆ ਕਿੱਥੇ ਹੈ? ਉਸ ਦਾ ਨਾਂ ਖੁਸ਼ਬੂ ਸੀ, 6 ਮਹੀਨਿਆਂ ਦੀ, ਕਿ ਖੁਸ਼ਬੂ ਕਿੱਥੇ ਹੈ? ਤਾਂ ਉਹ ਹੱਸਣ ਲੱਗਦਾ ਹੈ। ਪੁਲਿਸ ਫੇਰ ਪੁੱਛਦੀ ਹੈ, ਉਹ ਫੇਰ ਹੱਸਣ ਲੱਗਦਾ ਹੈ ਤੇ ਆਖਰ ਉਹ ਪੁਲਿਸ ਨੂੰ ਕਹਿੰਦਾ ਕਿ ਮੈਨੂੰ ਪਹਿਲਾਂ ਬਿਸਕੁਟ ਦੇਵੋ, ਮੈਂ ਫੇਰ ਦੱਸਾਂਗਾ। ਪੁਲਿਸ ਉਸ ਨੂੰ ਇੱਕ ਬਿਸਕੁਟਾਂ ਦਾ ਪੈਕਟ ਦਿੰਦੀ ਹੈ। ਹੁਣ ਉਹ ਬਿਸਕੁਟ ਖਾ ਰਿਹਾ ਸੀ ਤੇ ਹੱਸ ਕੇ ਦੱਸ ਰਿਹਾ ਸੀ ਕਿ ਖੁਸ਼ਬੂ ਨੂੰ ਤਾਂ ਮੈਂ ਮਾਰ ਦਿੱਤਾ। ਪੁਲਿਸ ਇਹ ਸੁਣ ਕੇ ਹੈਰਾਨ ਹੋ ਗਈ। ਹੁਣ ਪੁਲਿਸ ਉਸ ਨੂੰ ਪੁੱਛ ਰਹੀ ਸੀ, ਉਹ ਮਰੀ ਹੋਈ ਖੁਸ਼ਬੂ ਦੀ ਲਾਸ਼ ਕਿੱਥੇ ਹੈ? ਅਮਰਜੀਤ ਨੇ ਫੇਰ ਪੁਲਿਸ ਨੂੰ ਕਿਹਾ ਕਿ ਮੈਨੂੰ ਬਿਸਕੁਟ ਦਿਓ, ਮੈਂ ਫੇਰ ਦੱਸੂ। ਪੁਲਿਸ ਨੇ ਫੇਰ ਉਸ ਨੂੰ ਬਿਸਕੁਟਾਂ ਦਾ ਪੈਕਟ ਦਿੱਤਾ ਤੇ ਉਹ ਹੁਣ ਆਰਾਮ ਨਾਲ ਬਿਸਕੁਟ ਖਾ ਰਿਹਾ ਸੀ ਤੇ ਦੱਸ ਰਿਹਾ ਸੀ ਕਿ ਚਲੋ ਮੇਰੇ ਨਾਲ, ਮੈਂ ਦੱਸਦਾ ਕਿ ਖੁਸ਼ਬੂ ਨੂੰ ਮਾਰ ਕੇ ਮੈਂ ਕਿੱਥੇ ਸੁੱਟਿਆ। ਉਹ ਪੁਲਿਸ ਨੂੰ ਖੇਤਾਂ ਦੇ ਵਿੱਚ ਲੈ ਜਾਂਦਾ ਹੈ ਤੇ ਉੱਥੇ ਝਾੜੀਆਂ ਦੇ ਕੋਲ ਇੱਕ ਟੋਏ ਦੇ ਵਿੱਚ ਖੁਸ਼ਬੂ ਦੀ ਲਾਸ਼ ਪਈ ਹੁੰਦੀ ਹੈ। ਉਸ ਉੱਤੇ ਮਿੱਟੀ ਪਾਈ ਹੁੰਦੀ ਹੈ ਤੇ ਪੱਤੇ ਰੱਖੇ ਹੁੰਦੇ ਨੇ। ਪੁਲਿਸ ਇਹ ਸੋਚ ਕੇ ਹੈਰਾਨ ਹੋ ਜਾਂਦੀ ਹੈ ਕਿ ਐਡਾ ਛੋਟਾ ਬੱਚਾ ਇੱਦਾਂ ਕਿਵੇਂ ਕਰ ਸਕਦਾ ਹੈ। ਫਿਰ ਪੁਲਿਸ ਉਸ ਤੋਂ ਹੋਰ ਪੁੱਛਦੀ ਹੈ ਤਾਂ ਉਹ ਸਾਰੀਆਂ ਗੱਲਾਂ ਦੱਸਦਾ ਹੈ। ਪੁਲਿਸ ਨੂੰ ਪਤਾ ਲੱਗਦਾ ਕਿ ਇਸ ਨੇ 2 ਹੱਤਿਆਵਾਂ ਪਹਿਲਾਂ ਕੀਤੀਆਂ ਨੇ। ਫਿਰ ਪੁਲਿਸ ਘਰ ਵਾਲਿਆਂ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਸਾਨੂੰ ਇਹ ਇਤਲਾਹ ਪਹਿਲਾਂ ਕਿਉਂ ਨਹੀਂ ਦਿੱਤੀ? ਤਾਂ ਉਹਨਾਂ ਨੇ ਕਿਹਾ ਕਿ ਇਹ ਸਾਡੇ ਘਰ ਦਾ ਮਾਮਲਾ ਸੀ, ਇਸ ਲਈ ਅਸੀਂ ਇਸ ਨੂੰ ਪੁਲਿਸ ਵਿੱਚ ਨਹੀਂ ਲਿਜਾਣਾ ਚਾਹੁੰਦੇ ਸੀ। ਪਰ ਹੁਣ ਪੁਲਿਸ ਅਮਰਜੀਤ ਨੂੰ ਆਪਣੇ ਨਾਲ ਲੈ ਕੇ ਜਾਂਦੀ ਹੈ ਤੇ ਮਨੋਚਿਕਿਤਸਕ ਨੂੰ ਉਸ ਨੂੰ ਦਿਖਾਇਆ ਜਾਂਦਾ ਹੈ ਤੇ ਜਦੋਂ ਉਸ ਦੀ ਜਾਂਚ ਹੁੰਦੀ ਹੈ ਤਾਂ ਉਹ ਦੱਸਦਾ ਹੈ ਕਿ ਇਸ ਨੂੰ ਇੱਕ ਬਿਮਾਰੀ ਹੈ ਜਿਸ ਦਾ ਨਾਂ ਕੰਡਕਟ ਡਿਸਆਰਡਰ ਹੈ। ਇਸ ਵਿੱਚ ਬੰਦਾ ਦੂਸਰੇ ਨੂੰ ਤਕਲੀਫ ਦੇ ਕੇ, ਦੂਸਰੇ ਦੇ ਜ਼ਖਮ ਦੇਖ ਕੇ, ਦੂਸਰੇ ਦਾ ਖੂਨ ਦੇਖ ਕੇ ਖੁਸ਼ ਹੁੰਦਾ ਹੈ। ਪੁਲਿਸ ਵਾਲੇ ਜਦੋਂ ਅਮਰਜੀਤ ਨਾਲ ਇਹਨਾਂ ਕਤਲਾਂ ਬਾਰੇ ਗੱਲਾਂ ਕਰਦੇ ਸੀ ਤਾਂ ਉਹ ਹੱਸ-ਹੱਸ ਕੇ ਦੱਸਦਾ ਸੀ, ਜਿਵੇਂ ਉਸ ਨੂੰ ਇਹ ਕਰਨ ਦੇ ਵਿੱਚ ਮਜ਼ਾ ਆਉਂਦਾ ਹੋਵੇ। 2007 ਵਿੱਚ ਅਮਰਜੀਤ ਨੂੰ ਮੁੰਗੇਰ ਸ਼ਹਿਰ ਦੇ ਬਾਲ ਘਰ ਦੇ ਵਿੱਚ ਭੇਜਿਆ ਜਾਂਦਾ ਹੈ ਤੇ ਜਦੋਂ ਇਹ 18 ਸਾਲਾਂ ਦਾ ਹੋ ਜਾਂਦਾ ਹੈ, 2016 ਦੇ ਵਿੱਚ ਇਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ ਕਿ ਉਹ ਕਿੱਥੇ ਰਹਿ ਰਿਹਾ, ਪਰ ਇਹ 8 ਸਾਲਾਂ ਦਾ ਅਮਰਜੀਤ ਸਾਦਾ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਛੋਟੀ ਉਮਰ ਦਾ Serial killer ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਕ੍ਰਾਈਮ ਹੋ ਰਹੇ ਨੇ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।